ਓ ਸ਼ਰਮੇ ਯਾਰ, ਓ ਯਾਰ ਕਿੰਨੇ ਦਿਨ ਹੋ ਗਏ ਪੋਸਟ ਨਹੀਂ ਕੀਤੀ ਇੰਸਟਾ ਤੇ।
ਹਾਂਜੀ। ਤੇ ਫੋਨ ਕਰ ਦਿੰਦੇ ਯਾਰ।
ਯਾਰ ਤੂੰ ਮੇਰੀ ਵੀਡੀਓ ਬਣਾਏਂਗਾ ਇੱਕ?
ਬਣਾਉਂਗਾ।
ਆ ਫੜ ਫਿਰ ਭਰਾ ਦਾ ਫੋਨ, ਮੈਂ ਉਧਰੋਂ ਆਨਾ ਵਾ, ਤੂੰ ਮੇਰੀ ਵੀਡੀਓ ਬਣਾ।
ਚੱਲ ਠੀਕ ਹੈ।
ਵਧੀਆ ਜੀ।
ਆਹ ਵੇਖ ਯਾਰ।
ਓ ਯਾਰ ਉਹੀ ਪੰਗਾ ਯਾਰ, ਇਹ 'ਚ ਤੇ ਵਧੀਆ ਨਹੀਂ ਆਉਂਦੀ ਵੀਡੀਓ।
ਯਾਰ ਯਾਰ ਫਿਰ ਤੈਨੂੰ ਪਤਾ ਹੀ ਹੈ ਇਹਦਾ ਕੈਮਰਾ ਕਿੰਨਾ ਕੁ।
ਯਾਰ ਤੂੰ ਇਦਾਂ ਕਰ, ਮੈਨੂੰ ਕੋਈ ਫੋਨ ਹੀ ਲੈ ਦੇ, ਬਹੁਤੀ ਬੇਕਾਰ ਵੀਡੀਓ ਆਉਂਦੀ।
ਫਿਰ ਇੱਦਾਂ ਕਰ, ਜੇ ਤੂੰ ਵੀਡੀਓ ਬਣਾਉਣਾ ਹੀ ਹੈ ਨਾ, ਤੂੰ ਆਈਫੋਨ ਲੈ।
ਓ ਯਾਰ ਫੋਨ ਤੇ ਫਾਈਨੈਂਸ ਕਰਾ ਲਾਂ, ਪੈਸਿਆਂ ਦੀ ਤੰਗੀ ਹੈ ਨਾ, ਪੈਸੇ ਘੱਟ ਹੈਗੇ ਆ।
ਕਿੰਨੇ ਪੈਸੇ ਤੇਰੇ ਕੋਲ?
ਪੈਸੇ ਤੇ ਮੇਰੇ ਕੋਲ 4-5 ਹਜ਼ਾਰ ਹੀ ਹੋਣਾ ਵਾ।
ਉਹ ਰਾਹੁਲ, ਚੱਲ ਬੰਦਾ ਟੱਕਰ ਗਿਆ ਆਪਣਾ।
ਕੀ ਹਾਲ ਆ ਭਾਈ? ਹੋਰ ਸੁਣਾਓ?
ਹੋਰ ਰਾਹੁਲ ਵੀਰੇ, ਕੀ ਹਾਲ ਹੈ? ਠੀਕ ਹੈ।
ਓ ਯਾਰ ਚੱਕਰ ਬੜਾ ਚੱਲਣ ਡਿਆ ਈ ਯਾਰ।
ਕੀ ਹੋ ਗਿਆ ਭਾਈ?
ਤੂੰ ਇੰਸਟਾ ਤੇ ਵੀਡੀਓ ਪਾਓ ਉਦੋਂ ਕੋਈ ਨਾ ਕੋਈ ਜਾਂ ਬਲਰ ਹੋ ਜਾਂਦੀ ਜਾਂ ਸਹੀ ਨਹੀਂ ਆਉਂਦੀ। ਫੋਨ ਯਾਰ ਬੇਕਾਰ ਹੋਇਆ ਮੇਰਾ, ਫੋਨ ਕਰਾ ਕੇ ਦੇ ਫਾਈਨੈਂਸ ਤੇ ਨਾ।
ਆਹ ਕਿਹੜਾ ਰੱਖਿਆ ਜੇ ਫੋਨ?
ਓ ਯਾਰ ਇਹ ਵੀਵੋ ਦਾ।
ਮੈਂ ਤੈਨੂੰ ਸਲਾਹ ਦੇਣਾ ਯਾਰ, ਆਈਫੋਨ ਲੈ ਲਾ।
ਯਾਰ ਤਰਨ ਭਾਈ, ਕਿਹੋ ਜਿਹੀ ਗੱਲਾਂ ਕਰਦੇ ਤੁਸੀਂ? ਲੈ ਕੇ ਦਿਓ ਫੋਨ ਇਹਨਾਂ ਨੂੰ ਭਾਈ ਨੂੰ।
ਮੈਂ ਤਾਂ ਕਹਿਣਾ ਫਾਈਨੈਂਸ ਕਰਾ ਦਿੰਦਾ ਵਾ ਯਾਰ।
ਯਾਰ ਉਹ ਆਪਣੇ ਇੱਕ ਹੈਗਾ ਨਾ ਸੱਜਣ ਜਿਹੜੇ ਉਹਨਾਂ ਦੀ ਦੁਕਾਨ ਸਰਾਂ ਰੋਡ ਤੇ, ਕੀ ਨਾਂ ਹੀ ਸੀ ਉਹਨਾਂ ਦਾ?
ਉਹ ਯਾਰ ਟੱਕਰ ਟੈਲੀਕਾਮ ਵਾਲੇ, ਟੱਕਰ ਟੈਲੀਕਾਮ।
ਟੱਕਰ ਟੈਲੀਕਾਮ।
ਯਾਰ
ਯਾਰ ਉਹਨਾਂ ਕੋਲ ਫਾਈਨੈਂਸ ਨਾ ਕਰਾ ਦਈਏ ਇਹਨਾਂ ਨੂੰ, ਆਪਣੇ ਸੱਜਣਾ ਨਾਲ ਤੁਹਾਨੂੰ ਪਤਾ ਮਾਨ ਤਾਨ ਬੜਾ ਕਰਦੇ ਆਪਣਾ ਉਹ।
ਮੈਂ ਤੇ ਇਹਨੂੰ
ਯਾਰ ਨਾਮ ਤੇ ਮੈਂ ਵੀ ਉਹਨਾਂ ਦਾ ਸੁਣਿਆ ਟੱਕਰ ਟੈਲੀਕਾਮ ਵਾਲਿਆਂ ਦਾ।
ਉਹ ਨਾ ਮਹਾਰਾਜ ਛਾਏ ਪਏ ਆ ਨਾਲੇ ਦੇ ਵਿੱਚ।
ਚਲਾ ਤੈਨੂੰ ਦਰਸ਼ਨ ਵੀ ਕਰਾ ਦਿੰਦੇ ਆ ਉਹਨਾਂ ਦੇ।
ਓ ਯਾਰ ਇੱਧਰ ਪੈਸੇ ਸਾਰੇ 4-5 ਹਜ਼ਾਰ ਆ, ਮੈਂ ਵੀ ਕੀ ਕਰਾਂ ਯਾਰ।
ਉਹ ਜ਼ਿਆਦਾ ਹੈਗੇ ਆ ਤੇਰੇ ਕੋਲ, ਇਹ ਵੀ ਜ਼ਿਆਦਾ ਚਲਾ ਬੈ।
ਇਹ ਵੀ ਜ਼ਿਆਦਾ ਹੈਗੇ ਆ।
ਓ ਯਾਰ ਕਰ ਦੇਣਗੇ।
ਚਲਾ ਲੈ ਆ ਫੜੋ।
ਉਹ ਚਲੋ ਯਾਰ ਮੇਰਾ ਤੇ ਸਾਰੀ ਗਿਆ।
ਬੈ ਫਿਰ।
ਯਾਰ ਆਓ ਭਾਈ, ਦੱਸੋ ਸ਼ਾਹ ਜੀ, ਕਿਹੜਾ ਲਓਗੇ ਤੁਸੀਂ? 15 ਲੱਗਾ, 15 ਪਲੱਸ ਵੀ ਲੱਗਾ ਤੇ 15 ਪ੍ਰੋ ਮੈਕਸ ਵੀ ਲੱਗਾ ਜੀ।
ਕਿਹੜਾ ਮਾਡਲ ਹੈਗਾ?
ਤੁਹਾਡਾ ਕੀ ਵਿਚਾਰ ਹੈਗਾ ਆ?
ਆਹ ਕਿਹੜਾ ਮਾਡਲ ਹੈਗਾ ਜੀ?
ਇਹ ਭਾਜੀ 15।
ਇਹ 15 ਹੈਗਾ ਜੀ।
ਹਾਂਜੀ ਹਾਂਜੀ।
ਇਹ ਚ ਪ੍ਰੋ ਸੀਰੀਜ਼ ਵੀ ਮਿਲ ਜੇਗੀ?
ਹਾਂਜੀ, ਪ੍ਰੋ ਮਿਲ ਜਾਏਗੀ ਭਾਜੀ, 15 ਪ੍ਰੋ ਆਉਂਦਾ, ਪ੍ਰੋ ਮੈਕਸ।
ਫਾਈਨੈਂਸ ਸਾਰੇ ਹੋ ਜਾਣਗੇ ਨਾ?
ਹਾਂ, ਸਾਰੇ ਫੋਨ ਹੈਗੇ।
ਇਹ ਆਪਣੇ ਕੋਲ ਭਾਜੀ
ਇਹ 15 ਪਲੱਸ ਹੈਗਾ ਜੀ।
15 ਪਲੱਸ ਭਾਜੀ।
ਮੇਰੀ ਗੱਲ ਸੁਣ, ਕੋਈ ਆਪਣਾ ਹੋਰ ਬ੍ਰਾਂਡ ਦੀ ਵੀ ਹੈਗੀ ਲਾਈਵ ਡੈਮੋ?
ਆਪਣੇ ਕੋਲ ਸਾਰਾ ਕੁਝ ਹੈਗਾ ਮਹਾਰਾਜ। ਸੈਮਸੰਗ ਦੇ ਵੱਡੇ ਮਾਡਲ ਡੈਮੋ ਲੱਗੀ ਪਈ ਲਾਈਵ, ਆਪਾਂ ਚੈੱਕ ਕਰਦੇ ਆ।
ਆਓ ਵੇਖੀ, ਉਹ ਵੇਖੀ।
ਆਓ ਵੇਖ ਚਲੋ ਤੁਹਾਨੂੰ ਲਾਈਵ। ਤੇ ਭਾਈ ਨੂੰ ਵੀਡੀਓ ਦਾ ਬੜਾ ਸ਼ੌਂਕ ਆ।
ਆਹ ਕਿਹੜਾ?
ਠੀਕ ਆ ਭਾਜੀ। ਭਾਜੀ ਮਤਲਬ ਵੀਡੀਓ ਐਡੀਟਿੰਗ ਕਰਦੇ, ਵੀਡੀਓ ਬਣਾਉਂਦੇ ਆ।
ਹਾਂ ਬਿਲਕੁਲ ਕ੍ਰੀਏਟਰ ਹੈਗੇ ਨੇ ਭਾਈ।
ਠੀਕ ਆ ਭਾਜੀ। ਭਾਜੀ ਇਹ ਵੇਖੋ ਭਾਜੀ, ਇਹ ਨਵਾਂ ਮਾਡਲ ਆਇਆ ਜੀ Samsung ਦਾ Galaxy S24 Ultra, ਜਿਹਨੂੰ ਅਸੀਂ ਕਹਿ ਦਿੰਦੇ ਆ Galaxy AI।
ਜੇ ਇੰਡੀਅਨ ਲੈਣਾ, ਇੰਡੀਅਨ ਵੀ ਜਾਏਗਾ Okay,
ਇਹਦੇ ਵਿੱਚ ਕੀ ਹੈ ਕਿ ਤੁਸੀਂ ਜਿਸ ਤਰ੍ਹਾਂ ਦਾ ਵੀ ਕੰਟੈਂਟ ਆਪਣਾ ਬਣਾਉਂਦੇ ਜੇ, ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਬਣਦਾ ਵਾ। ਕੈਮਰੇ ਦੀ ਕੁਆਲਿਟੀ ਪਲੱਸ ਡਿਸਪਲੇ ਦੀ ਕੁਆਲਿਟੀ ਦੀ ਗੱਲ ਕਰਨਾ ਜਾਂ ਬਿਲਡ ਕੁਆਲਿਟੀ ਦੀ ਗੱਲ ਕਰਨਾ, Samsung ਦੀ ਬਹੁਤ ਹੀ ਜ਼ਿਆਦਾ ਵਧੀਆ ਫੋਨ ਆ। ਭਾਜੀ ਤੁਸੀਂ ਇੱਕ ਵਾਰੀ ਚਲਾ ਕੇ ਐਕਸਪੀਰੀਅੰਸ ਕਰਕੇ ਵੇਖੋ, ਕੈਮਰਾ ਕੁਆਲਿਟੀ ਵਗੈਰਾ ਚੈੱਕ ਕਰੋ, ਤੁਹਾਨੂੰ ਪਤਾ ਲੱਗੇਗਾ ਕਿ ਫੋਨ ਦੇ ਵਿੱਚ ਕੀ ਐਕਚੁਅਲ 'ਚ ਹੈਗਾ।
ਐ ਗੱਲਬਾਤ ਆ ਤੇ ਯਾਰ। ਮੈਂ ਕਿਹਾ ਭਾਈ, ਫਾਈਨੈਂਸ ਕਰ ਦੋਗੇ? ਸਾਰਾ ਫਾਈਨੈਂਸ ਹੋ ਜਾਏਗਾ?
ਹਾਂਜੀ ਹਾਂਜੀ ਵੀਰ ਜੀ, ਹੋ ਜਾਏਗਾ, ਸਾਰਾ ਫਾਈਨੈਂਸ ਹੋ ਜਾਏਗਾ ਭਾਜੀ।
ਆਪਣਾ ਨਾ ਕੋਈ ਕਾਰਡ ਨਹੀਂ ਬਣਿਆ, ਫਰੈਸ਼ ਕੇਸ ਹੈਗਾ ਜੀ।
ਹਾਂਜੀ, ਕੋਈ ਦਿੱਕਤ ਨਹੀਂ ਭਾਜੀ, ਫਰੈਸ਼ ਕੇਸ ਤੇ ਵੀ ਫਾਈਨੈਂਸ ਹੋ ਜਾਂਦਾ ਵਾ ਭਾਜੀ ਆਪਣੇ। ਮਤਲਬ ਤੁਸੀਂ ਕੋਈ ਚੱਕਰ ਨਹੀਂ ਭਾਜੀ, ਆਪਾਂ ਡਾਕੂਮੈਂਟਸ ਪਾ ਕੇ,
ਇਹਨਾਂ ਨੇ ਡਾਊਨ ਪੇਮੈਂਟ ਵੀ ਬਹੁਤ ਘੱਟ ਦੇਣੀ ਹੈ ਜੀ ਭਾਜੀ। ਇਹਨਾਂ ਕੋਲ 4-5 ਹਜ਼ਾਰ ਰੁਪਇਆ ਡਾਊਨ ਪੇਮੈਂਟ ਹੈਗੀ ਬਸ, ਜ਼ਿਆਦਾ ਨਹੀਂ ਕਹਿੰਦੇ ਤੋਂ।
ਮੈਂ ਕਿਹਾ ਵੀਰ ਜੀ ਕੋਈ ਦਿੱਕਤ ਨਹੀਂ, ਆਪਾਂ ਡਾਕੂਮੈਂਟਸ ਪਾ ਕੇ ਚੈੱਕ ਕਰ ਲਾਂਗੇ। ਆਪਾਂ ਵੀਰ ਨੂੰ ਵੱਧ ਤੋਂ ਵੱਧ ਬੈਨੀਫਿਟ ਦੇਵਾਂਗੇ। 24-0 ਦੀ ਆਫਰ ਵੀ ਇਹਦੇ ਤੇ ਚੱਲਦੀ ਪਈ ਹੈ। ਜਿਵੇਂ ਕਿ ਤੁਸੀਂ ਜਾਣਦੇ ਜੀ ਕਿ ਐਪਲ ਤੇ ਤਾਂ ਚੱਲਦੀ ਚੱਲਦੀ ਸੀਗੀ 24-0 ਦੀ ਪ੍ਰੋਡਕਟ ਦੇ ਉੱਤੇ, ਕਈ ਪ੍ਰੋਡਕਟਾਂ ਦੇ ਉੱਤੇ। Samsung ਦੇ ਵਿੱਚ ਵੀ ਜਿਹੜੀ ਹੈ ਕਿ ਪ੍ਰੀਮੀਅਮ ਸੈਗਮੈਂਟ ਦੇ ਵਿੱਚ ਤੁਸੀਂ 24-0 ਦੀ ਆਫਰ ਲੈ ਸਕਦੇ ਜੇ। ਘੱਟ ਤੋਂ ਘੱਟ ਡਾਊਨ ਪੇਮੈਂਟ ਦੇ ਵਿੱਚ ਬਹੁਤ ਵਧੀਆ ਜਿਹੜੀ ਇਹਦੀ EMIs ਨੇ ਬਣਦੀਆਂ ਨੇ। ਤੇ ਮਤਲਬ ਜੇ ਆਪਾਂ ਡੇਲੀ ਬੇਸ ਤੇ ਉਹਦੀ ਐਵਰੇਜ ਕੱਢੀਏ ਤਾਂ ਬਹੁਤ ਘੱਟ EMI ਬਣਦੀ। ਜਿੰਨਾ ਕੁ ਆਪਾਂ ਖਰਚਾ ਕਰਦੇ ਉਹਦਾ ਖਾਣ ਪੀਣ ਦੇ, ਉਨੇ ਕੁ EMI ਪਰ ਡੇ ਦੇ ਹਿਸਾਬ ਨਾਲ ਨਿਕਲ ਆਉਂਦੀ ਹੈ।
ਕਰੋ ਫਿਰ ਭਾਜੀ, ਆ ਫਾਈਨਲ ਕਰੋ ਫਿਰ S24 Ultra।
ਠੀਕ ਆ, ਇਹ ਠੀਕ ਆ, ਚਲੋ ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈਗਾ ਜੀ।
ਓਕੇ ਭਾਜੀ, ਧੰਨਵਾਦ ਰਾਹੁਲ ਭਾਜੀ।
ਓਕੇ ਭਾਜੀ, ਠੀਕ ਹੈ ਜੀ, ਕਰੋ ਭਾਈ, ਵੇਖੋ ਉਹਨਾਂ ਦਾ।
ਠੀਕ ਆ ਭਾਜੀ।